ਕਿੱਥੇ ਜਾਣਾ ਤੜਕੇ ਹੀ?
ਲੋ ਜੀ,
ਹਾਂ,
ਬੰਦਾ।
ਸਾਹ ਬੁਣੀਆਂ ਦੇ ਸੁੱਤੀ ਪਏ ਨੇ।
ਕਿਹਨੂੰ ਦਿੱਤੀ ਆ ਲੋਈ?
ਹਾਂ, ਦੇਖ ਲਓ ਜੀ ਇੱਧਰ। ਚਾਹ ਚੂ ਪਿਲਾਓ ਜੀ ਇਹਨੂੰ, ਸੁਸਤੀ 'ਚ। ਜਾਣਾ ਨਹੀਂ ਹੁਣ ਟੱਕੀ ਸਾਹਿਬ ਜਾਣਾ ਹੀ ਨਾਲੇ ਕਹਿੰਦਾ ਜੀ।
ਹੂੰ, ਓਕੇ ਆ।
ਹੋਰ ਨਾ ਕੋਈ ਚਿੱਤਰ ਖਾਊ ਇਹ।
ਜਾਣਾ ਨਹੀਂ?
ਉਹ ਛੱਡੀ ਜਾਂਦਾ।
ਕਿਉਂ? ਉੱਠੋ ਉੱਠ, ਪਾਣੀ ਦਾ ਗਲਾਸ ਲਿਆ।
ਸਰਦਾਰਾ ਵੀ ਸਰਦਾਰਾ।
ਤੇਰੇ ਵਰਗਾ ਹੋਰ ਕੋਈ ਨਾ, ਤਾਂ ਵੀ ਤੂੰ ਤਾਂ ਨਹੀਂ ਧਰਤਾ ਜੀ।
ਉਹ ਆ
ਲੁਕ ਜਾ ਇੱਕ ਮਿੰਟ। ਲੋ ਜੀ ਕਹਿੰਦੇ, ਲੋ ਜੀ ਕਹਿੰਦੇ ਪੱਗ ਬੰਨ ਗਈ, ਪੈ ਜਾਂਦਾ ਮੁੰਡਾ। ਸਰਦਾਰਾ ਬੇ ਸਰਦਾਰਾ, ਤੇਰੇ ਵਰਗਾ ਹੋਰ ਕੋਈ ਨਾ। ਜਾਦੂ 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 ਜਾਦੂ।
ਹਾਂ। ਉਹ ਬੜਾ ਓਕੇ ਓਕੇ।
ਆਹ ਕਰਤਾ ਹੀ ਕੰਮ। ਦਸਤਾਰ ਦੀ ਦੇਖ ਲਓ ਇਹਨਾਂ ਦੀ ਕੀ ਇੱਜ਼ਤ ਹੈ ਇਹਨਾਂ ਦੇ ਘਰੇ। ਠਾਲਣ ਆਇਆ ਜੀ ਇਹਨੂੰ ਅੱਜ, ਨਾਲ ਲੈ ਕੇ ਜਾਣਾ ਕਾਲਜ।
ਕਿੱਥੇ ਆ?
ਕਾਲਜ ਲੈ ਕੇ।
ਸਾਡਾ
ਹੂੰ ਦੇ ਟੇਡੇ ਵਿੰਗੇ ਜੇ ਦੰਦ, ਬਦਾਮੀ ਅੱਖੀਆਂ ਦਾ ਜੋਟਾ। ਅੱਗੇ ਤੇ ਪਿੰਡ ਤੋਂ ਇਹ ਮੁੰਡਾ ਨੀ ਮਾੜਾ ਮੁੰਡਾ। ਮੈਂ ਕਿਹਾ ਇੱਕ ਡਿਫਰੈਂਸ, ਮੇਰੀ ਏਜ ਵੀ ਥੋੜੀ ਜ਼ਿਆਦਾ ਤੇਰੇ ਤੋਂ। ਲੋ ਜੀ, ਧਰਮਪ੍ਰੀਤ ਸਿੰਘ ਅੱਜ ਬਣਾਉਣ ਲੱਗੇ ਨੇ ਚਾਹ। ਚਾਹ ਬਣਾਉਣ ਲੱਗੇ ਨੇ ਚਾਹ। ਹਾਂਜੀ ਸਾਹਿਬ ਜੀ, ਠੀਕ ਹੋ?
ਡੋਲਣ ਦੀ ਬਾਹਰ ਚਾਹ ਡੁੱਲਣ ਨਹੀਂ ਦਿੰਦੇ।
ਠੀਕ ਹੋ? ਹੈਂ, ਚਾਹ ਬਣਾਉਣ ਲੱਗੇ ਨੇ। ਤਾਈ ਤੂੰ ਨਹੀਂ ਬਣਾਈ ਚਾਹ?
ਨਹੀਂ, ਬਹੁਤ ਸੋਹਣੀ ਬਣਾਈ।
ਲੈ ਬਾਹਰ ਲਾਹਾ ਲੈਂਦੇ ਨੇ ਪੂਰਾ, ਬਾਹਲਾ ਲਾਹਾ ਲੈਂਦੇ ਨੇ ਉਹਦਾ ਵੀ। ਚਾਹ ਵੀ, ਰੋਟੀ ਵੀ ਇਹੀ ਬਣਾਉਂਦਾ, ਸ਼ਾਮ ਦੀ ਰੋਟੀ ਵੀ ਇਹੀ ਲਾਉਂਦਾ।
ਇਹ ਲਾ ਕਾਹਦਾ ਓਏ? ਖਾਣ ਪੀਣ ਦਾ ਲਾਹੌਰ ਰੋਟੀ ਤਾਂ ਉਹਨੂੰ ਆਉਂਦੇ ਨਹੀਂ, ਚਾਹ ਤਾਂ ਕਰਨੀ।
ਟਾਈਮ ਬੰਨਿਆ ਹੋਇਆ ਇੰਨਾ ਤਾਂ ਕਰਨਾ ਹੀ ਪੈਂਦਾ। ਕਹਿੰਦਾ ਵੀ ਜਾਣਾ ਹੀ ਅੱਜ ਗਿਆ ਨਹੀਂ।
ਚਾਹ ਪੀ ਕੇ ਦੇਖੀ ਵੀ ਘੁੰਮ ਘੁੰਮ ਡਿੱਗੂ।
ਦੇਖੀ ਬਾਬਾ
ਆ ਪਾਤਾ ਸਮਾਨ ਜੇ ਵਿੱਚ
ਹਾਂ ਵਾਲਾ
ਨਾ ਮਾਰੂ ਇੱਕ।
ਪਾਇਆ ਨਹੀਂ? ਓ ਮਾਈ ਗॉड।
ਚਾਹ ਪੱਤੀ
ਧਰਮਜੀਤ ਸਿੰਘ ਦੀ ਨਾਨੀ ਮਾਲ ਖਾਂਦੀ ਆ।
ਪਰ ਚਾਹ ਪੇ ਪਾ ਦੀ ਤੈਨੂੰ ਵੀ
ਅਰੇ
ਹਾਂ, ਦੁੱਧ ਪੱਤੀ ਬਣਾ ਦੁੱਧ।
ਚੱਲਿਆ ਤੁਹਾਡੇ ਘਰੋਂ ਬਾਹਰ।
ਕਿਉਂ ਦੁੱਧ ਵੀ ਨਹੀਂ? ਹਾਏ ਹਾਏ ਓਏ, ਤਾਈ ਚਾਹ ਦੇਣ ਚਲੀ, ਤਾਈ ਚਾਹ ਦੇਣ ਚਲੀ।
ਓ ਮਾਈ ਗॉड,
ਤਾਈ ਨੂੰ ਚੱਕ ਲਾ ਬਿਸਕੁਟ ਬੁਸਕੁਟ ਖਾਲੀ ਪਈ।
ਨਾਲ ਹੀ ਡੋਲਣ ਗਏ।
ਉਹ ਰਸਗੁੱਲੇ ਪਏ ਭੈਣ ਚ ਬਣਾਉਣ ਦੇਖਿਆ
ਠਾ ਬੋਲੇ ਸ਼ੋਧ।
ਜਾਊ ਅੰਦਰ।
ਮੈਂ ਨਹੀਂ ਖਾਣਾ ਓਏ, ਤੇਰਾ ਝੂਠਾ ਕਿੱਥੇ ਆ ਕਿਵੇਂ ਮੇਰਾ ਸਵਾਦ।
ਖਾ ਲੂ। ਆਹ ਖਰਾਬ ਲੱਗਦਾ ਮੈਨੂੰ। ਪਾਂਡੇ ਦਾ ਝੂਠਾ ਤਾਂ ਨਹੀਂ?
ਮੈਂ ਜਦੋਂ ਛੋਟਾ ਜਿਹਾ ਹੁੰਦਾ ਸੀ ਉਦੋਂ ਦਾ ਪਿਆ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ।
ਉਹ ਇਹ ਚ ਪਾਵਾਂ ਪੱਪਾ, ਦੂਏ ਗਲਾਸ ਚ ਪਾਵਾਂ, ਇਹ ਚ ਪਾਵਾਂ ਥੋੜੇ ਹਾਈ ਕਲਾਸ ਕੁਆਲਿਟੀ ਲੈ ਵੀ ਚਾਹ ਤਾਂ ਹੋਰ ਪਾਵਾਂ।
ਨਾ ਨਾ, ਇਹ ਜੀ ਪਾ ਹਾਂ। ਕੱਪੀਆਂ ਪਾਉਣ ਲੱਗ ਗਿਆ, ਉਹ ਗਲਾਸ ਵੀ ਪਾ ਲਾ। ਮੈਂ ਕੱਪੀਆਂ ਦਾ ਰਿਸ਼ਤੇਦਾਰ।
ਲੈ ਵੀ ਹੋਰ ਪਾਣਾ ਬੰਦਾ
ਤੂੰ ਆਪਦੀ ਪਾ ਲੈ ਪਹਿਲਾਂ, ਫੇਰ ਪਾ ਦੀ ਬਾਅਦ ਚ।
ਆਪ ਦੇ ਆ।
ਬਸ ਮੈਂ ਨਹੀਂ ਲੈਣੀ ਹੋਏ ਕੋਲ।
ਲੈ ਬੀਬੀ ਹੋਰ ਪੀ ਲੈ। ਉਹ ਜਾਣ ਦੇ। ਓ ਮਾਈ ਗॉड, ਮੈਂ ਬਾ ਟੱਕਾ ਬਚਾ
ਬਸ ਮੈਂ ਨਹੀਂ
ਅੱਜ ਸੱਭਿਆਚਾਰਕ ਗੱਲਾਂ ਹੋ ਰਹੀਆਂ ਨੇ। ਘਰ ਦੇ ਰਿਸ਼ਤੇ ਬਾਰੇ ਗੱਲ ਚੱਲਦੀ ਆ। ਕਦੋਂ ਕਰਾਉਣਾ?
ਲੈਣੀ। ਨਾ ਹੋਵੇ
ਕਦੋਂ ਕਰਾਉਣਾ?
ਨਾ।
ਤੇਰੇ ਤੇਰੇ ਵਿਆਹ ਤੋਂ ਬਾਅਦ ਕਰਾਵਾਂਗੇ।
ਹਾਂ, ਪਹਿਲਾਂ ਤੂੰ ਕਰਾ, ਫੇਰ ਉਹ ਉਹਦਾ ਦੂਏ ਦਾ ਆਮਨੇ।
ਆਪਾਂ ਕਰਾ ਪਤਾ, ਬਾਹਲਾ ਖਰਚ ਹੀ ਨਹੀਂ ਕਰਾਉਣਾ ਆਪਾਂ ਤਾਂ।
ਇਹਨੇ ਕਿਹੜਾ, ਅਸੀਂ ਕਿਹੜਾ ਕਰਨਾ?
ਦਾ ਜਾਂ ਆਪਾਂ ਤਾਂ ਜਮੀ ਨਹੀਂ ਕਰਨਾ।
ਅਸੀਂ ਤਾਂ ਤੈਨੂੰ ਫੜ ਕੇ ਲੈ ਆਉਣੇ ਨੇ।
ਘਰੇ ਘਰੇ ਆਏ ਸੀ, ਪਤਾ ਲੱਗੂ ਵੀ ਆ ਗਏ।
ਆ ਸਵੇਰੇ ਪਤਾ ਲੱਗਣਾ ਨੂੰ ਗਾਹ ਪੈਣਾ ਜਦੋਂ।
ਤੇ ਕੋਈ ਹੋ ਭੰਗੜਿਆਂ ਦੇ ਹੱਥ
ਸਵੇਰੇ ਦੱਸਾਂ, ਆਉਣ ਵਾਲਾ ਟਾਈਮ ਮਹੀਨਾ ਰੁਕ, ਦੋ ਮਹੀਨੇ।
ਹੈਗਾ
ਇਹਦਾ ਇਹਦਾ ਦੋਨਾਂ ਇੱਕ ਪਾਸੇ ਹੀ ਹੋਣਾ, ਇੱਕੋ ਘਰ ਚ ਆਉਣੀਆਂ ਨੇ ਦੋ।
ਉਹ ਕਿੱਥੋਂ ਆਉਣੀਆਂ ਨੇ ਓਏ?
ਉਹ ਨੂੰ ਆਉਂਦਾ
ਤੂੰ ਪੱਟ ਲੈਣ ਤੇਰੇ ਤੇਰੇ ਛਿੱਤਰ ਪੈਣਗੇ।
ਇਹ ਨਹੀਂ ਇਹ ਨਹੀਂ ਮੇਰਾ ਵੀ ਇਹ ਨਹੀਂ ਕੰਮ ਕਰਾਇਆ।
ਉਹ ਕੋਈ ਬੋਲਿਆ ਨਾ ਤੂੰ ਆ ਘਰੇ ਆ ਕੇ
ਲੈ ਹੁਣ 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 ਸੱਚੀਆਂ ਗੱਲਾਂ ਚਾਹੁੰਦੀਆਂ ਨੇ
ਖਾ ਕੇ ਆਇਆ ਉਹ
ਨਾਲ, ਸੱਚੀਆਂ ਨੇ।
ਕੁੱਤੇ ਹੋਏ ਜਿਹੇ ਕੰਮ ਨਹੀਂ ਕਰਨਾ।
ਐ। ਦੱਸ
ਵਧੀਆ ਹੀ ਆ, ਤੁਹਾਡਾ ਖਰਚਾ ਨਹੀਂ ਹੋਊ।
ਬਾਜੇ ਗਾਜਿਆਂ ਨਾਲ ਕਿ ਤੁਹਾਡਾ ਖਰਚਾ ਤੁਸੀਂ ਬਹੁਤ ਹੈਗੇ ਹੋ।
ਤਾਂ ਹੀ ਕਹਿਣਾ ਖਰਚਾ ਨਹੀਂ ਹੋਊਗਾ ਸਸਤੇ ਜਾ। ਮੋਟਰਸਾਈਕਲ ਦਾ ਤੇਲ ਹੀ ਪੈਣਾ ਦੋ ਸੌ ਦਾ ਬਸ।
ਅਸੀਂ ਤਾਂ ਉਹ ਵੀ ਨਹੀਂ ਲਿਜਾਣਾ।
ਹੈ ਮੋਟਰਸਾਈਕਲ 'ਚ ਤੇਲ ਹੀ ਪੈਣਾ ਦੋ ਸੌ ਦਾ।
ਤੁਰ ਕੇ ਲਿਆਓ ਮੰਗ ਤੁਰ ਕੇ ਆ ਜਾ ਭਾਈ।
ਤੁਰ ਕੇ ਲਿਆਵਾਂਗੇ, ਨਾਲੇ ਉਹ ਡੰਡੌਲ ਕਰਦੇ ਆਵਾਂਗੇ।
ਜੇ ਇਹਦੀ ਕਰਮਾਂ ਚ ਉਹ ਮਿਲ ਜੂ।
ਤੂੰ ਦਵਾਈ ਲੈ ਲਈ?
ਲੋੜ ਹੀ ਨਹੀਂ, ਲੱਭੀ ਦਾ ਬੈਠਾ।
ਕੋਈ ਬੋਲੀ ਅੰਦਰ ਖਾਦਾ ਹੋਵੇ।
ਪਰ ਉਹ
ਪਹਿਲਾਂ ਤਾਂ ਤੇਰਾ ਹੀ ਲੱਭਣਾ ਪਊ। ਲੱਭਿਆ ਹੋਇਆ ਤੇਰਾ
ਉਹ ਨਹੀਂ ਗਾ, ਪਰ ਉਹ ਸੂਟ ਨਹੀਂ ਪਾਉਂਦੀ, ਜੀਨ ਪਾਉਂਦੀ ਆ।
ਜੀ ਪਾਉਂਦੀ। ਉਹ ਉਹ ਕ- ਆਉਂਦੇ ਨਹੀਂ ਹੁੰਦੇ ਉਹ ਬੁੜੀ ਜੀ ਬੇਬੇ, ਉਹ ਤਾਂ ਜੀਨ ਪਾਉਂਦੀ ਆ, ਮੈਂ ਨਹੀਂ ਉਹਦੇ ਨਾਲ ਕਰਾਉਣੀ। ਬੇ ਪੁੱਤ ਕੋਈ ਨਾ, ਵੇ ਜੀਨਾਂ ਦਾ ਰਿਵਾਜ ਆ।
ਹਾਂ, ਰਿਵਾਜ ਆ ਜੀ।
ਹੈਂ ਬੇਬੇ ਨਹੀਂ, ਉਹ ਤਾਂ ਇੰਨੇ ਇੰਨੇ ਪਾਉਂਦੀ ਆ। ਉਹ ਕੋਈ ਨਾ ਪੁੱਤ, ਇਹ ਇੰਨੇ ਇੰਨੇ ਪਾਉਂਦੀ ਆ ਤਾਂ ਕੀ ਆ? ਉਹ ਗੱਲ ਹੋਇਆ ਨਹੀਂ।
ਪਤਾ ਨਹੀਂ ਹੁਣ ਤੈਨੂੰ ਖੁੱਲੀ ਛੂਟ ਆਵੇ। ਹਾਂ, ਧਰਮੀ ਡੈਡੀ ਕਿੰਨੀ ਵਾਰ ਲੜੀ ਹੈ ਤੇਰੇ ਡੈਡੀ ਨੇ ਲੜਾਈ?
ਇੱਕ ਵਾਰ
ਹੈਂ, ਉਦੋਂ ਕੀ ਹੋਇਆ ਸੀ? ਰੋੜ ਰੋ-
ਆਪ ਸੀ ਲੜ ਪਏ ਸੀ।
ਰੋੜਿਆਂ ਨਾਲ ਲੜੀ।
ਤਾਂ ਲੜ ਪਿਆ।
ਇਹਦਾ ਡੈਡੀ ਕਹਿੰਦਾ ਕਹਿੰਦਾ ਮੇਰੇ ਡੈਡੀ ਦੀ ਇੱਕ ਵਾਰ ਲੜਾਈ ਹੋਈ ਸੀ ਜਦੋਂ ਫੌਜ ਦੀ ਲੜਾਈ 'ਚ ਲੜੇ ਸੀ।
ਇਹ ਕਹਿੰਦਾ ਇਹ ਡੈਡੀ ਇਹ ਕਹਿੰਦਾ ਵੀ ਤੇਰੇ ਡੈਡੀ ਨੇ ਫੌਜ ਚ ਕਿੰਨੀ ਵਾਰ ਲੜਾਈ ਲੜੀ ਆ?
ਹੂੰ।
ਕਹਿੰਦਾ ਇੱਕ ਵਾਰ ਲੜੀ, ਕਹਿੰਦਾ ਆਪਸ ਚ ਲੜ ਪਏ ਸੀ।
ਉੱਤੇ ਫੌਜੀ ਨਾਲ ਲੜ ਪਈ।
ਸਾਡੇ ਫੌਜੀ ਨੇ ਦੋ ਤਿੰਨ ਲੜਾਈਆਂ ਝਗੜੀਆਂ, ਮਰ ਗਿਆ ਉਹ।
ਕਿਹੜੇ ਨੇ?
ਸੰਤ ਜਿਹੜਾ ਹੈ ਨਾ ਦੀਪੂ ਵਾਲਾ ਸੀ, ਤਿੰਨ ਲੜਾਈਆਂ।
ਚੌਥੀ ਵਾਰੀ।
ਮਾਰ ਗਿਆ,
ਨਾ ਨਹੀਂ
ਜੱਗ ਨੂੰ ਮਾਰ ਗਿਆ।
ਓਏ ਮੇਰੇ ਪਿੰਡ ਦੀ ਓ।
ਨਹੀਂ ਹਾਰਿਆ ਹੋ ਰਿਹਾ ਨਹੀਂ।
ਚੌਥੀ ਕਿਸਮਤ ਦੀ ਲੜਾਈ, ਯਮਰਾਜ ਨਾਲ ਲੜਾਈ ਆ ਗਈ।
ਸਰਬਜੀਤ ਸਿੰਘ ਜੀ ਠਾੜਾ ਇੱਕ ਵਾਰੀ ਮੱਥੇ ਨੂੰ ਮਰੋੜਾ ਦੇ ਦਿਓ, ਕੱਟ ਪਰੇ ਇਹਨੂੰ, ਮੱਥੇ ਨੂੰ ਮਰੋੜਾ ਦੇ ਦਿਓ। ਲੋ ਜੀ, ਲੱਕੜਾਂ ਪਾੜੀਆਂ ਜਾ ਰਹੀਆਂ ਅੱਜ, ਜ਼ੋਰ ਪਰਖਿਆ ਜਾ ਰਿਹਾ ਜ਼ੋਰ। ਬਹੁਤ ਬੜਾ ਉਹ ਸੀਗਾ ਜੀ ਇਹ ਖੁੰਡ ਜਿਹਾ, ਦੇਖੋ ਜੀ ਪਾੜ ਕੇ ਰੱਖਤਾ ਚਾਚਾ ਜੀ ਨੇ।
ਦੇਖੀ ਰੱਖ
ਏ ਚੱਕ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ ਨਾ ਬੈਰੀਆ ਨਾ।
ਨਾ ਕਰ ਲੈ ਪਾ ਤੂੰ ਝੱਟ ਲਾ ਗਿਆ ਸਰ ਪਾਉਸ ਨੂੰ।
ਝੱਟ ਲਾਉਣ ਨੂੰ ਕੀ
ਉਹ ਦੇਖੇ ਧਿਆਨ ਨਾਲ, ਚੌੜ ਨਹੀਂ ਕਰਨੀ,
ਐ ਮਾਰਨਾ ਜੀ।
ਮਾਰਨਾ ਛੱਡਣਾ ਨਹੀਂ। ਉਹ ਤੇਰੀ
ਬਾਬਾ ਜੀ ਲਓ ਜੀ, ਆਪਦੀ ਵੇ ਨੂੰ ਕਹਿੰਦਾ ਵਧੀਆ ਰੱਖ, ਰੱਖ ਇਹੀ ਹੁਣ, ਰੱਖ ਇਹੀ। ਲਓ ਜੀ, ਇਹ ਹਾਏ ਅੱਲਾ, ਇਹ ਬਸ ਬਸ ਬਾਬਾ ਬੀਬਾ ਬਸ। ਕਾਲੇ ਕਹਿਣਾ ਚਾਹੋਗੇ ਕੁਛ ਹੋਰ? ਤਾਂ ਠੀਕ ਹੋ ਜੀ? ਮੂਵੀ ਬਣਨ ਲੱਗੀ ਆ ਬਸ। ਨਹੀਂ ਬਾ ਮੈਨੂੰ ਫੜਾ ਯਾਰ ਹੁਣ ਹੁਣ। ਲਓ ਜੀ, ਖਿੱਚ ਪੂਰੀ ਲੈ ਰਹੀ ਆ, ਖਿੱਚ ਖਿੱਚ ਪੂਰੀ। ਛੱਡ ਹੋਏ ਲਿਆ ਫੜ ਤੂੰ।
ਕਾਹਨੂੰ ਹਾਰ ਗਏ?
ਆਹਾ, ਬਹੁਤ ਬਹੁਤ ਕਮਾਲ ਦੀ ਗੱਲ।
ਆਂਦਾ ਮੈਂ ਪੜਿਆ। ਭਾਰਤ ਲੱਕੜਾਰਾ। ਆਏ ਹੁਣ ਸੱਟ, ਹੁਣ ਸੱਟ ਉਹਦੇ।
ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ। ਚੱਕ ਓਏ।
ਉਹ ਬੱਲੇ। ਛੇ।
ਕਿਹੜਾ ਇੰਜਣ ਕਿੱਥੇ ਸੱਟ ਮਾਰੀ ਤੇ ਖੋਲਦਾ, ਤੁਹਾਨੂੰ ਸਾਰੇ ਹੀ ਪਤਾ। ਆਹ ਮੁੰਡੇ ਦੀ ਹਿਸਟਰੀ ਹਿਸਟਰੀ ਦੱਸਦਾ। ਆਹ ਮੁੰਡੇ ਨੇ ਨਵੀਂ ਨਵੀਂ ਦੁਕਾਨ ਕਰੀ, ਤੁਹਾਨੂੰ ਕੀ ਹੋਇਆ?
ਸਬਜ਼ੀ ਦੀ ਦੁਕਾਨ।
ਹਾਂ।
ਉੱਥੇ ਹੋਇਆ ਐਕਸੀਡੈਂਟ।
ਹਾਂ।
ਉਹਨਾਂ ਨਾਲ ਕਿ ਮੰਡੀ ਹੋ ਗਈ। ਦੁਕਾਨ ਉਹ ਰਿਕਸ਼ਾ, ਉਹ ਰਿਕਸ਼ਾ ਰੋੜ ਕੇ ਲੈ ਗਏ।
ਮੁੰਡੇ ਨੇ ਸਬਜ਼ੀ ਦੀ ਦੁਕਾਨ ਕਰੀ ਤੇ ਦੁਕਾਨ ਮੂਹਰੇ ਐਕਸੀਡੈਂਟ ਹੋ ਗਿਆ ਕਿਸੇ ਦਾ, ਦੁਕਾਨ ਖਾਲੀ ਛੱਡ ਗਿਆ ਉਹਨਾਂ ਦਾ। ਮੈਂ ਕਿਹਾ
ਸਾਰੇ ਸਾਹਮਣੇ ਕਰ ਕਰ ਮੁੜੀ ਗਏ।
ਆ ਆ ਕੇ ਦੇਖਿਆ, ਕੇਲੇ ਕੁਲੇ ਕੋਈ ਵੀ ਨਹੀਂ ਉਰੇ, ਦੁਕਾਨ ਖਾਲੀ।
ਤੁਸੀਂ ਖਾ ਕੇ ਮੁੜਿਆ ਪਤਾ
ਲਾ ਵੀ ਦਹੀਂ ਨਹੀਂ ਖਾਦੇ ਬਾਈ।
ਆਏ।
ਐ ਆ ਕੇ ਦੇਖ, ਦੁਕਾਨ ਤੇ ਕਦੇ ਮਟਰ ਹੀ ਪਏ।
ਰਵੀ ਸਾਡਾ ਕਰੀਏ ਬੁਰੀ ਬਿਹਤਰ ਚੱਕ ਲਾ ਕਿ ਨਹੀਂ ਕੰਮ ਕਰਨਾ ਮੈਂ।
ਐਵੇਂ।
ਆ ਮਾਟੀ ਮੋਗਲ ਕਰਦੇ ਆ।
ਇਹ ਜੂਸ ਵਾਲੀ ਮਸ਼ੀਨ ਗਾਜਰਾਂ ਨਾਲ ਭਰੀ ਪਈ। ਇਹ ਗਾਜਰਾਂ ਜੂਸ ਬਣਾਉਣਾ ਪੀਤਾ ਕਿਸੇ ਨੇ ਵੀ ਹੁਣ ਨਹੀਂ ਆਉਂਦਾ ਫਿਰ
ਹੋਰ ਜੀ।
ਉਹਦੇ ਕੱਲ ਵਾਸਤੇ ਵੀ ਗਾਜਰਾਂ ਜੂਸ ਪੀਣ ਆ ਗਏ।
ਆਲੂ।
ਆਈ ਵੀ ਡਰ ਵੀ ਡੋਲ ਨਾ ਦਵੇ।
ਲੱਭ ਤੇ ਆਉਂਦੇ ਫਿਰ ਬੱਸ ਆਇਆ ਹੈ।
ਲੋਕ ਜੋ ਇੱਕ ਮਿੰਟ।
ਨਾਲ ਰਿਕਸ਼ਾ ਗਿਆ।
ਆਉਂਦੇ ਵੀ ਰਿਕਸ਼ੇ ਵਾਲਾ ਹੀ ਛੱਡ ਕੇ।
ਤੜੇ ਰਵੀ ਕਿੱਥੇ ਆ, ਰਵੀ ਕਿੱਥੇ ਆ?
ਹੂੰ।
ਇਹ ਵੋਟ ਪਾਉਣ ਪਾਉਣ ਗਿਆ, ਦੁਕਾਨ ਨਹੀਂ ਖੁੱਲੀ।
ਉਧਰ ਵੀ ਸੰਤਰੇ ਖਾ ਕੇ ਮੁੜ ਗਏ ਹੈ।
ਉਧਰ ਵੀ ਸ਼ਾਂਤ ਕਰ ਗਏ।
ਅਭੀ ਤੇ ਤੇਰੇ ਸੰਤਰੇ ਗਏ ਹੋਈ ਜਾਂਦੇ ਨੇ।
ਉਹ ਭੈਣ ਕਿੰਨੂੰ ਕੀ ਖਾਲੂ ਚੱਕ ਕੇ ਆਇਆ ਨਾ, ਦਸ ਸੌ ਪੰਜਾਹ ਦਾ ਖਾਲੂ ਕੁਛ। ਅੱਧਾ ਕਿਲੋ ਲੈਣੇ ਆ।
ਡੱਬਾ ਬਦਾਮਾਂ ਦਾ ਹੀ ਧਰਮ ਹੀ ਨਹੀਂ ਖਾਲੀ ਕੀਤਾ ਉਰੇ, ਜਦੋਂ ਚਲੇ ਜਾਂਦਾ ਉਦੋਂ ਆ ਜਾਂਦਾ।
ਸਾਨੂੰ
ਲੱਭ ਤੇ ਇਹ ਬਦਾਮਾਂ ਦਾ ਡੱਬਾ ਅੰਦਰ ਲਾ ਦਿਆ ਕਰ ਜਿੰਦਾ।
ਸਾਨੂੰ ਸੂਹ ਦੇ ਦਿੰਦਾ ਕੋਈ ਵੀ ਵਗ ਗਿਆ ਬੰਦਾ ਜੋ ਹੁਣੇ ਗਿਆ।
ਜਲਦੀ ਆ ਜਾਓ, ਜਲਦੀ ਆਉਣ ਵਾਲੀ ਆ। ਲੱਭ ਤੇ ਲੱਭ ਤੇ ਸਕੂਲ ਵਾਲੀ ਗੱਲ ਤਾਂ ਦੱਸ ਦੇ ਇਹਨਾਂ ਨੂੰ।
ਅਸੀਂ ਮੈਂ
ਕਿਹੜੀ?
ਉਹ ਜਦੋਂ ਤੁਹਾਨੂੰ ਗੰਨਿਆਂ 'ਚ ਲੱਭਦੇ ਫਿਰਦੇ ਸੀ ਮਾਸਟਰ।
ਉਹ ਚਲੋ ਟਮਾਟਰ ਪਿਆ, ਉਹ ਚਲੋ।
ਇਹ ਦੱਸਦਾ ਤੈਨੂੰ ਮੈਂ, ਇਹ ਇਹ ਸਕੂਲ ਪੜ੍ਹਦੇ ਹੁੰਦੇ ਸੀ
ਆਵਾ ਮਿਰਚਾਂ ਹੋਰ।
ਹੂੰ।
ਤੇ ਇਹ ਨਾ ਉਥੇ ਜਿਹੜਾ ਉਹ ਨਹੀਂ ਹੁੰਦਾ ਮਾਸਟਰਾਂ ਦਾ ਰੂਮ ਹੁੰਦਾ ਜਿਹੜਾ ਲੰਚ ਲੁੰਚ ਦਾ, ਕੀ ਕਹਿੰਦੇ ਹੁੰਦੇ ਨੇ ਉਹਨੂੰ?
ਹਾਂ ਹੋਊ, ਚੱਲ ਕੋਈ ਯਾਰ।
ਉਹ ਤੇ ਉੱਥੇ ਮਾਲ ਪਿਆ ਸੀ ਮਾਸਟਰ ਦਾ। ਇਹ ਇਹ ਖਾ ਗਏ ਤੇ ਜਦੋਂ ਇਹ ਖਾ ਖੂ ਕੇ ਬਾਹਰ ਨਿਕਲੇ, ਲੱਭ ਤੇ ਕੀ ਹੋਇਆ ਜੀ? ਮਾਸਟਰ ਮੂਹਰੇ ਖੜੇ, ਕਲਾਸ 'ਚ ਬੈਠੇ, ਲੱਭ ਤੇ ਕੀ
ਮੈਂ ਭੈਣ ਤੋਂ ਯਾਰ ਤੂੰ ਨੇ ਮੇਰਾ ਭੈਣ।
ਬੰਦ ਕਰੋ ਕੈਮਰਾ।
ਬੰਦ ਕਰ ਲਾ ਚੱਲ।
ਓ ਚੋਰੂ।
ਆ ਨੰਬਰ ਤੇ ਕਿਆ ਲੱਗਦਾ ਹੈ ਜੀ।
ਨਾ ਨਾ, ਇਹਨੂੰ ਇਹਨਾਂ ਨੂੰ ਕਰੀਏ ਪਿੱਛੇ ਬੈਠੇ ਨੂੰ। ਓ ਚੋਰੂ, ਦੱਸ ਦੋ ਕਿਹਨੇ ਖਾਦਾ।